Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਭਾਰਤ ਦੇ ਸੱਤ ਨੌਜਵਾਨ ਜਿਨ੍ਹਾਂ ਦੀ ਰਸ਼ੀਆ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਰੀਬ ਇੱਕ ਮਹੀਨੇ ਪਹਿਲਾਂ ਵਾਇਰਲ ਹੋਈ ਸੀ, ਜਿਸ ਵਿੱਚ ਨੌਜਵਾਨ ਜੋ ਪੰਜਾਬ ਅਤੇ ਹਰਿਆਣਾ ਸੂਬੇ ਦੇ ਦੱਸਦੇ ਹੋਏ ਕਹਿ ਰਹੇ ਸਨ ਕਿ ਉਹ ਰੂਸ ਵਿੱਚ ਘੁੰਮਣ ਲਈ ਆਏ ਸਨ, ਜਿੱਥੇ ਉਹਨਾਂ ਨੂੰ ਫੜ ਲਿਆ ਗਿਆ ਅਤੇ ਜ਼ਬਰਦਸਤੀ ਫੌਜ ਵਿੱਚ ਭਰਤੀ ਕਰ ਯੂਕਰੇਨ ਲਿਆਂਦਾ ਗਿਆ ਹੈ ਅਤੇ ਜੰਗ ਵਿੱਚ ਭੇਜਿਆ ਜਾ ਰਿਹਾ ਹੈ। ਭਾਵੇਂ ਕਿ ਵੀਡੀਓ ਦੇ ਵਾਇਰਲ ਹੋਣ ਤੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੇ ਇਸ ਮਾਮਲੇ ਨੂੰ ਉਦੋਂ ਸੰਜੀਦਾ ਲੈਂਦੇ ਜਲਦ ਨੌਜਵਾਨਾਂ ਦੀ ਮਦਦ ਲਈ ਪਰਿਵਾਰਾਂ ਨੂੰ ਆਸ਼ਵਾਸਨ ਦਿੱਤਾ ਸੀ, ਲੇਕਿਨ ਹੁਣ ਦੁਬਾਰਾ ਉਹਨਾਂ ਨੌਜਵਾਨਾਂ ਦੀਆਂ ਦੋ ਹੋਰ ਵੀਡੀਓ ਆਈਆਂ ਹਨ, ਜਿਸ 'ਚ ਨੌਜਵਾਨ ਦੱਸ ਰਹੇ ਹਨ ਕਿ ਉਹ ਫੌਜ ਕੋਲ ਹੀ ਹਨ ਅਤੇ ਉਹਨਾਂ ਨੂੰ ਜ਼ਬਰਦਸਤੀ ਉਸ ਜਗ੍ਹਾ ਤੇ ਭੇਜਿਆ ਗਿਆ ਹੈ ਜਿੱਥੇ ਜੰਗ ਲੱਗੀ ਹੋਈ ਹੈ। ਉੱਥੇ ਹੀ ਵੀਡੀਓ 'ਚ ਮੌਜੂਦ ਨੌਜਵਾਨਾਂ 'ਚੋਂ ਇੱਕ ਨੌਜਵਾਨ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਦਾ ਗਗਨਦੀਪ ਸਿੰਘ ਹੈ ਅਤੇ ਪਿੱਛੇ ਉਸ ਦੇ ਪਰਿਵਾਰ 'ਚ ਮਾਤਾ-ਪਿਤਾ ਦਾ ਬੁਰਾ ਹਾਲ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
कि अगली बार हम फ्रंट लाइन पे जाए तो हमारी लाशें भी आप सबको ना मिले। हमको 2-3 दिन के रेस्ट के लिए भेजा गया है और फिर हम दोबारा फ्रंट लाइन पे जाएंगे। हम सब साथी भारत सरकार और अपनी इंडियन एम्बेसी से हाथ जोड़ के विनती करना चाहते हैं कि हमें जल्द से जल्द यहाँ से निकलवा दिया जाए, वरना हमारी लाशें भी नहीं मिलेंगी।
ਬੱਚੇ ਨੇ ਪੀਟੀਈ ਕੀਤੀ, 6 ਬੈਂਡ ਲਏ ਨੇ। ਸਾਡੀ ਕੋਈ ਕਿਸਮਤ ਮਾੜੀ ਲਾ ਲਓ, ਉਸ ਤੋਂ ਨਲਾਇਕ ਬੱਚੇ ਵੀ ਜਿਹੜੇ ਨੇ ਨਾ, ਉਹਨਾਂ ਦੀਆਂ ਫਾਈਲਾਂ 6 ਬੈਂਡ ਤੇ ਲੱਗ ਗਈਆਂ, ਕੋਈ ਆਸਟ੍ਰੇਲੀਆ, ਕੋਈ ਕੈਨੇਡਾ, ਪਰ ਇਹਦੀ ਫਾਈਲ ਦਾ ਕੋਈ ਜਵਾਬ ਨਹੀਂ ਸੀ ਆਂਦਾ। ਫਿਰ ਇਹਨੇ ਸੋਚਿਆ, ਇਹਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਆਪਣੇ ਜਿਹੜਾ ਪਾਸਪੋਰਟ ਹੈ ਕਿਸੇ ਹੋਰ ਦੇਸ਼ 'ਤੇ ਜਾ ਕੇ ਨਾ ਉਹਦੀ ਮੋਹਰ ਲਵਾ ਕੇ ਤੁਹਾਡਾ ਪਾਸਪੋਰਟ ਸਟਰੋਂਗ ਹੋ ਜੇ। ਇਸ ਕਰਕੇ ਟੂਰਿਸਟ ਵੀਜ਼ੇ 'ਤੇ ਗਿਆ ਸੀ ਪਾਸਪੋਰਟ ਸਟਰੋਂਗ ਕਰਨ ਵਾਸਤੇ, ਤੇ ਫਿਰ ਇਹਨੇ ਕਿਸੇ ਹੋਰ ਦੇਸ਼ 'ਚ ਜਾਣਾ ਸੀ, ਕੋਈ ਵਿਚਾਰ ਇਹਨੇ ਬਣਾਉਣੀ ਸੀ ਆਣ ਕੇ, ਪਰ ਇਹ ਟੂਰਿਸਟ ਦੇ ਵੀਜ਼ੇ ਦੇ ਉੱਤੇ ਹੀ ਉੱਥੇ ਫਸ ਗਿਆ। ਇਹੋ ਜਿਹਾ ਉਹਨਾਂ ਨੇ ਕੰਮ ਕੀਤਾ। ਜੇ ਕੁਝ ਦਿਨ ਵੀਜ਼ਾ ਰਹਿੰਦਾ ਸੀ ਜਦੋਂ ਉਹਨਾਂ ਨੇ ਫੜ ਲਿਆ। ਚਾਹੀਦਾ ਤੇ ਇਹ ਸੀ ਜੋ ਹੁੰਦਾ, ਜੇ ਫੜਿਆ ਤੇ ਉਹਨਾਂ ਨੂੰ ਵਾਪਸ ਡਿਪੋਰਟ ਕਰਕੇ ਵਾਪਸ ਭੇਜ ਦਿੰਦੇ, ਪਰ ਲੇਕਿਨ ਉਹਨਾਂ ਨੇ ਉਧਰ ਦੇ ਕਿਸੇ ਟਰਾਂਸਲੇਸ਼ਨ ਨਾਲ ਗੱਲ ਕਰਵਾ ਕੇ, ਇਹ ਭਾਸ਼ਾ ਨਹੀਂ ਸੀ ਸਮਝਦੇ ਉਹਨਾਂ ਦੀ, ਕਿਸੇ ਟਰਾਂਸਲੇਸ਼ਨ ਨਾਲ ਗੱਲ ਕਰਵਾਈ। ਟਰਾਂਸਲੇਸ਼ਨ ਨੇ ਕਿਹਾ ਵੀ ਇਹ ਤੁਹਾਨੂੰ ਇਹ ਕਹਿੰਦੇ ਪਏ ਨੇ ਵੀ ਜਾਂ ਤਾਂ 1 ਸਾਲ ਵਾਸਤੇ ਆਰਮੀ ਜੁਆਇਨ ਕਰ ਲਓ ਜਾਂ ਫਿਰ ਤੁਹਾਨੂੰ 10 ਸਾਲ ਦੀ ਕੈਦ ਹੋ ਜਾਏਗੀ। ਇਹ ਬੱਚੇ ਸਾਡੇ ਕੈਦ ਤੋਂ ਡਰ ਗਏ ਕਿ 10 ਸਾਲ ਕੈਦ ਕਿਸ ਤਰ੍ਹਾਂ ਕੱਟਾਂਗੇ। ਫਿਰ ਫੋਮ ਜਿਹੜਾ ਸੀ, ਫਾਰਮ, ਉਹਨਾਂ ਦੀ ਭਾਸ਼ਾ ਵਿੱਚ ਇਹਨੇ ਪੜ੍ਹਿਆ ਨਹੀਂ ਸੀ ਇਹਨਾਂ ਨੂੰ ਜਾਂਦਾ ਵੀ ਕੀ ਲਿਖਿਆ। ਇਹਨਾਂ ਕੋਲੋਂ ਸਾਈਨ ਕਰਵਾ ਲਏ ਫਟਾਫਟ ਹੀ ਵੀ ਤੁਹਾਨੂੰ ਹੈਲਪਰ ਦੀ ਜੋਬ ਦਿੱਤੀ ਜਾਵੇਗੀ। ਬੱਚਿਆਂ ਨੇ ਪੁੱਛਿਆ, ਸਾਨੂੰ ਕਿਤੇ ਅੱਗੇ ਤਾਂ ਨਹੀਂ ਭੇਜੋਗੇ? ਕਹਿੰਦੇ ਨਹੀਂ, ਬਿਲਕੁਲ ਅੱਗੇ ਨਹੀਂ ਭੇਜਾਂਗੇ, ਤੁਹਾਨੂੰ ਹੈਲਪਰ ਦੀ ਜੋਬ ਦਿੱਤੀ ਜਾਏਗੀ ਜਾਂ ਕੋਈ ਹੋਰ ਸਿਕਿਉਰਿਟੀ ਹੈੱਡਕੁਆਟਰ ਜਾਂ ਕਿਤੇ ਤੁਹਾਨੂੰ ਦਿਆਂਗੇ। ਪਰ ਉਹਨਾਂ ਨੂੰ ਉੱਥੋਂ ਫਿਰ ਸਿੱਧਾ ਹੀ ਚੱਕ ਕੇ ਕੈਂਪ 'ਚ ਲੈ ਗਏ। ਕੈਂਪ ਵਿੱਚ ਜਾ ਕੇ 11 ਦਿਨ ਦੀ ਟ੍ਰੇਨਿੰਗ ਦੇ ਕੇ ਸਿੱਧਾ ਯੂਕਰੇਨ ਲੈ ਗਏ ਨੇ, ਜਿੱਥੇ ਕਬਜ਼ੇ ਕੀਤੇ ਹੋਏ ਨੇ, ਜਿੱਥੇ ਜੇਸੀਬੀ ਮੋਰਚੇ ਪੁੱਟਦੀ ਹੈ ਤੇ ਇਹਨਾਂ ਕੋਲ ਸਫਾਈ ਕਰਾਉਂਦੇ ਨੇ। ਉੱਥੋਂ ਫਿਰ ਉੱਥੇ ਵੀ ਨਹੀਂ ਟਿਕਣ ਦਿੱਤਾ, ਉੱਥੋਂ ਫਿਰ ਉਹਨਾਂ ਨੇ ਫਰੰਟ ਲਾਈਨ ਤੇ ਭੇਜ ਦਿੱਤਾ। ਵੀਡੀਓ ਆਈ ਹੈ ਨਾ, ਜਿਹੜਾ ਕੋਈ ਚੰਗਿਆਈ ਉਹ ਮੈਂ ਦੱਸਾਂਗਾ, ਕਿਉਂਕਿ ਜਦੋਂ ਵੀਡੀਓ ਆਈ ਹੈ ਸਾਡੇ ਘਰ ਸਭ ਤੋਂ ਪਹਿਲਾਂ ਤੇ ਪੰਜਾਬ ਸਰਕਾਰ ਭਗਵੰਤ ਮਾਨ ਨੇ ਧਾਲੀਵਾਲ ਸਾਹਿਬ ਨੂੰ ਭੇਜਿਆ, ਕਿਸੇ ਸਿਫਾਰਸ਼ ਤੇ ਨਹੀਂ ਭੇਜਿਆ, ਉਹਨਾਂ ਨੇ ਡਾਇਰੈਕਟ ਸਾਡੇ ਘਰ ਭੇਜਿਆ। ਡੀਸੀ ਸਾਹਿਬ ਆਏ ਔਰ ਪੁਲਿਸ ਦੇ ਅਫਸਰ ਸਾਰੇ, ਐਸਐਸਪੀ ਡਿਪਟੀ ਸਾਹਿਬ ਸਾਰੇ ਆਏ ਤੇ ਧਾਲੀਵਾਲ ਸਾਹਿਬ ਨੇ ਆਣ ਕੇ ਵਿਸ਼ਵਾਸ ਦਿਵਾਇਆ, ਕਿਉਂਕਿ ਅਸੀਂ ਬਹੁਤ ਡਿਪਰੈਸ਼ਨ 'ਚ ਸਾਂ, ਉਹਨਾਂ ਬਹੁਤ ਪਿਆਰ ਦਿੱਤਾ। ਉਹਨਾਂ ਕਿਹਾ ਕੋਈ ਗੱਲ ਨਹੀਂ, ਅਸੀਂ ਆਪਣੀ ਪੂਰੀ ਵਾਹ ਲਾ ਦਿਆਂਗੇ। ਤੇ ਉਹਨਾਂ ਨੇ ਆਪਣਾ ਜੋ ਸੈਂਟਰ ਸਰਕਾਰ ਨੂੰ ਭੇਜਣਾ ਸੀ ਲਿਖ ਕੇ, ਜੋ ਕੁਝ ਵੀ ਕਰਨਾ ਸੀ ਉਹਨਾਂ ਨੇ ਕਰ ਦਿੱਤਾ। ਮੰਤਰਾਲੇ ਨੇ ਵੀ ਬਿਆਨ ਦਿੱਤੇ ਸੀ ਵੀ ਕੋਈ ਬਾਤ ਨਹੀਂ, ਇਹ ਜਿਹੜੇ ਬੱਚੇ ਨੇ ਇਹ ਅਸੀਂ ਆਪਣੇ ਬੱਚੇ ਨੇ ਆਪ ਲਿਆਵਾਂਗੇ। ਪਰ ਹੁਣ ਬਿਲਕੁਲ ਸੈਂਟਰ ਵੱਲੋਂ ਕੋਈ ਬਿਲਕੁਲ ਸਲੋਅ ਕੰਮ ਚੱਲ ਰਿਹਾ, ਕਿਉਂਕਿ ਇਲੈਕਸ਼ਨਾਂ ਵੀ ਆ ਰਹੀਆਂ, ਚੱਲ ਰਹੀਆਂ ਨੇ, ਤੇ ਉਹਦੇ ਵਿੱਚ ਕੋਈ ਇਹੋ ਜਿਹੀ ਖੁੱਲ੍ਹ ਕੇ ਨਹੀਂ ਚੱਲ ਰਿਹਾ ਕੰਮ। ਕਿਉਂਕਿ ਜੇ ਚਾਹਵੇ ਮੋਦੀ ਸਾਹਿਬ, ਜੇ ਉਹ ਚਾਹਣ ਤੇ ਹੁਣ ਹੁਣੇ ਹੁਣੇ ਇਲੈਕਸ਼ਨ ਹੋਈ ਆ ਰਸ਼ੀਆ ਦੀ, ਵਲਾਦੀਮੀਰ ਪੁਤਿਨ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਬਣਿਆ ਤੇ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਧਾਈ ਵੀ ਦਿੱਤੀ ਹੈ ਉਹਨਾਂ ਨੂੰ। ਇਹਨਾਂ ਦੇ ਸਬੰਧ ਵੀ ਦੋਨਾਂ ਦੇਸ਼ਾਂ ਦੇ ਸਾਡੇ ਆਪਣੇ ਤੇ ਰਸ਼ੀਆ ਦੇ ਬਹੁਤ ਚੰਗੇ ਨੇ। ਜੇ ਮੋਦੀ ਜੀ ਚਾਹਣ, ਅਸੀਂ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਪੰਜਾਬ ਦੇ ਵਾਸੀ ਆ, ਪਰ ਹੈ ਤੇ ਅਸੀਂ ਇੰਡੀਅਨ ਹੀ ਆ, ਹਿੰਦੁਸਤਾਨੀ ਆ, ਭਾਰਤੀ ਆ। ਇਸ ਕਰਕੇ ਇਹ ਜਿਹੜੇ ਬੱਚੇ ਨੇ ਤੁਹਾਡੇ ਬੱਚੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਜੇ ਤੁਸੀਂ ਚਾਹੋ ਤੇ ਕੁਝ ਵੀ ਕਰ ਸਕਦੇ ਹੋ, ਜਲਦੀ ਤੋਂ ਜਲਦੀ ਸਾਡੇ ਬੱਚੇ ਸਾਨੂੰ ਵਾਪਸ ਲਿਆਂਦੇ ਜਾਣ। ਸਾਨੂੰ ਕੋਈ ਉੱਧਰ ਦੀ ਤਨਖਾਹ ਦੀ ਲੋੜ ਨਹੀਂ, ਕੋਈ ਚੀਜ਼ ਦੀ ਲੋੜ ਨਹੀਂ ਵੀ ਸਾਨੂੰ ਰਸ਼ੀਆ ਦੀ ਤਨਖਾਹ ਮਿਲੇਗੀ। ਇਸ ਕਰਕੇ ਨਾਲ ਜਿਹੜੇ ਹੋਰ ਵੀ ਬੱਚੇ ਫਸੇ ਨੇ ਉਹਨਾਂ ਵਾਸਤੇ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਦੇ ਮਾਂ-ਬਾਪ ਵੀ ਕਲਪ ਰਹੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਵਾਪਸ ਲਿਆਂਦਾ ਜਾਵੇ।